ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਫਲੈਕਸਾਂ ਦਾ ਕੀ ਕੀ ਫਾਇਦਾ ਤੇ ਕੀ ਕੀ ਨੁਕਸਾਨ ਤੇ ਕਿੱਦਾਂ ਫਲੈਕਸ ਲਾਈ ਜਾਂਦੀ ਹੈ, ਸਾਰਾ ਕੁਝ ਪ੍ਰੋਸੈਸ ਦੇ। ਸੋ ਆਪਾਂ ਫਲੈਕਸਾਂ ਵਾਲੇ ਕੋਲ ਗਏ ਤੋਂ ਡਿਜ਼ਾਈਨ ਸਿਲੈਕਟ ਕੀਤਾ ਤਾਂ ਉਹਨਾਂ ਨੇ ਦੋ ਛੋਟੇ ਬੱਚੇ ਭੇਜੇ, ਜਿਨ੍ਹਾਂ ਦੀ ਉਮਰ ਘੱਟੋ ਘੱਟ ਸੋਲਾਂ ਸਾਲ ਤੋਂ ਘੱਟ ਹੀ ਹੋਣੀ ਆ। ਸੋ ਤੁਸੀਂ ਇਹਨਾਂ ਦੀ ਕਾਰੀਗਰ ਦੇਖ ਕੇ ਹੈਰਾਨ ਰਹਿ ਜਾਓਗੇ ਕਿ ਸਿਰਫ ਦੋ ਜਣਿਆਂ ਨੇ ਇੰਨੀ ਸੋਹਣੀ ਫਲੈਕਸ ਲਾਤੀ। ਜਿਹੜਾ ਆਹ ਮਟੀਰੀਅਲ ਤੇ ਪ੍ਰੋਸੀਜਰ ਹੈ, ਇਹ ਫੈਵੀਕੋਲ ਹੈ, ਇੱਕ ਬਾਲਟੀ ਦੇ ਵਿੱਚ ਤਿਆਰ ਕੀਤਾ ਜਾਊਗਾ। ਸੋ ਜੋ ਕਿ ਪੇਂਟ ਕਰਨ ਵਾਲਾ ਬੁਰਸ਼ ਹੁੰਦਾ ਗਾ, ਉਹਦੇ ਨਾਲ ਕੰਧਾਂ 'ਤੇ ਮਾਰਿਆ ਜਾਊਗਾ। ਉਹਨੂੰ ਸੁਕਾਉਣਾ ਨਹੀਂ ਹੈ, ਉਹਨੂੰ ਗਿੱਲੇ 'ਤੇ ਹੀ ਫਲੈਕਸ ਜੜਨਗੇ। ਸੋ ਦੇਖੀ ਜਾਈਏ ਸਾਰੀ ਵੀਡੀਓ। ਹੁਣ ਕੰਧ ਦੀ ਮੁਰੰਮਤ ਦਾ ਕੰਮ ਚੱਲ ਰਿਹਾ, ਜੋ ਕਿ ਘੱਟ ਵੱਧ ਚੀਜ਼ਾਂ ਨੇ ਉਹ ਸਾਰੀ ਸੈਟਿੰਗ ਕਰ ਰਹੇ, ਪੱਧਰ ਕਰ ਰਹੇ ਨੇ, ਜੋ ਕਿ ਗੁੱਲ ਮੇਖਾਂ, ਸਰੀਆ ਕੁਛ ਵੀ ਹੋਵੇ ਉਹ ਹਥੌੜੀ ਨਾਲ ਸੈੱਟ ਕਰਕੇ ਫਿਰ ਫਲੈਕਸਾਂ ਲਾਉਣਗੇ। ਹੁਣ ਉਹਨਾਂ ਨੇ ਬਾਲਟੀ ਭਰ ਲਈ ਫੈਵੀਕੋਲ ਦੀ, ਹੁਣ ਉਹ ਬੁਰਸ਼ ਲੈਣਗੇ। ਸੋ ਜਿਵੇਂ ਕਿ ਤੁਹਾਨੂੰ ਦੱਸਿਆ ਸੀ, ਕੰਧਾਂ ਦੀ ਸਫਾਈ ਕਰ ਰਿਹਾ, ਝਾੜੂ ਲਾ ਕੇ ਬਾਲਟੀ ਵੀ ਤਿਆਰ ਕਰ ਲਿਆ। ਸੋ ਉਸ ਤੋਂ ਬਾਅਦ ਆ ਪੰਖੇ ਨੇ ਰੋਕ ਲਿਆ। ਹੁਣ ਆ ਬੁਰਸ਼ ਨਾਲ ਸਾਫ਼ ਕਰ ਰਹੇ ਨੇ ਕੰਧਾਂ ਨੂੰ ਤੇ ਉਹਨਾਂ ਦੇ ਸ਼ਾਈਨਿੰਗ ਵਾਸਤੇ ਇਹਨਾਂ ਨੇ ਪਹਿਲੇ ਝਾੜੂ ਲਾਇਆ ਸੀਗਾ, ਹੁਣ ਜਿਹੜਾ ਫੈਵੀਕੋਲ ਹੈ ਇਹ ਲਾ ਰਹੇ ਨੇ। ਸੋ ਫੈਵੀਕੋਲ ਲਾਉਣ ਤੋਂ ਬਾਅਦ ਇਹਨਾਂ ਨੇ ਫਲੈਕਸ ਚੱਕ ਲਈ। ਫਲੈਕਸ ਦਾ ਮੁਆਵਜ਼ਾ ਕਰਕੇ ਹੁਣ ਇਹ ਦੋਨੇ ਜਣੇ ਚਿਪਕਾਉਣਗੇ। ਸਿਰਫ ਦੋ ਹੀ ਬੰਦੇ ਲੱਗੇ ਨੇ, ਛੋਟੇ ਛੋਟੇ ਬੱਚੇ ਨੇ, ਸਤਾਰਾਂ ਸੋਲਾਂ ਸਾਲ ਦੇ ਉਮਰ ਹੈ ਇਹਨਾਂ ਦੀ। ਸੋ ਉਹਨਾਂ ਦੀ ਕਾਰੀਗਰੀ ਦੇਖ ਕੇ ਤੁਸੀਂ ਹੈਰਾਨ ਰਹਿ ਜਾਓਗੇ। ਫਿਰ ਉਸ ਤੋਂ ਬਾਅਦ ਤੁਹਾਨੂੰ ਇਸ ਵਾਲਪੇਪਰ ਫਲੈਕਸ ਦੀ ਆਪਾਂ ਸਾਰਾ ਕੁਝ ਦੱਸਾਂਗੇ ਕਿ ਕੀ ਇਹਨਾਂ ਦਾ ਨੁਕਸਾਨ ਹੈ ਤੇ ਕੀ ਇਹਨਾਂ ਦਾ ਫਾਇਦਾ। ਵਾਲਪੇਪਰ ਚਿਪਕਾਤਾ। ਸੋ ਜੋ ਆਪਾਂ ਘਰਾਂ 'ਚ ਵਾਈਪਰ ਮਾਰਦੇ ਹਾਂ, ਉਹਦੇ ਨਾਲ ਇਹ ਸਫਾਈ ਦੇ ਰਹੇ ਨੇ ਤਾਂ ਕਿ ਬਲ ਨਾ ਰਹੇ, ਹਵਾ ਨਾ ਭਰੀ ਰਹੇ। ਜੇਕਰ ਹਵਾ ਭਰੀ ਰਹੇਗੀ ਸੋ ਇਹ ਪੱਟਿਆ ਜਾਊਗਾ, ਜ਼ਿਆਦਾ ਦਿਨ ਨਹੀਂ ਟਿਕਾਊ ਰਹਿੰਦਾ। ਵਾਈਪਰ ਨਾਲ ਹੀ ਸਫਾਈ ਆਉਂਦੀ ਹੈ। ਤੁਸੀਂ ਦੇਖ ਸਕਦੇ ਹੋ ਕਿਵੇਂ ਮੁੰਡੇ ਲੱਗੇ ਹੋਏ ਨੇ। ਸੋ ਬਾਈ ਜੀ, ਚੀਜ਼ ਤਾਂ ਆਪਾਂ ਲਵਾ ਲੈਂਦੇ ਹਾਂ, ਪਰ ਸਾਰਿਆਂ ਤੋਂ ਮੇਨ ਯੋਗਦਾਨ ਕਿਹਨਾਂ ਦਾ ਹੁੰਦਾ? ਲੇਬਰ ਦਾ ਹੁੰਦਾ ਗਾ ਅਤੇ ਜਿਨ੍ਹਾਂ ਨੂੰ ਐਕਸਪੀਰੀਅੰਸ ਹੁੰਦਾ ਉਹਨਾਂ ਦੇ ਕੰਮ ਕਰਨ ਦਾ ਹੁੰਦਾ ਗਾ। ਸੋ ਆਹ ਬਈਆਂ ਨੇ ਕੰਮ ਬਹੁਤ ਵਧੀਆ ਕੀਤਾ, ਮਨ ਲਾ ਕੇ ਕੀਤਾ ਗਾ। ਸੋ ਤਾਂ ਹੀ ਚੀਜ਼ ਟਿਕਦੀ ਆ, ਤਾਂ ਹੀ ਲੰਬੀ ਟਾਈਮ ਲਾਈਫ ਰਹਿੰਦੀ ਆ ਆਹ ਚੀਜ਼ ਦੀ। ਸੋ ਗੱਲ ਕਰਦੇ ਹਾਂ ਆਪਾਂ ਇਹਦੇ ਨੁਕਸਾਨ ਦੀ। ਨੁਕਸਾਨ ਐ ਆ ਵੀ ਜੇ ਕੋਈ ਜਵਾਕ ਆ ਅਤੇ ਬਲੇਟ ਬਲੂਟ ਮਾਰਦੇ ਤਾਂ ਤਾਂ ਪੱਟਿਆ ਜਾ ਸਕਦਾ ਗਾ, ਜਲਦੀ ਪੱਟ ਸਕਦੇ। ਇਹ 'ਚ ਕੋਈ ਚੀਜ਼ ਵੱਜੇ ਨਾ, ਨਾ ਕਿੱਲ ਕੁੱਲ ਵੀ ਆਪਣਾ ਦੇਖ ਕੇ ਡਰਿੱਲ ਨਾਲ ਹੀ ਸਹੀ ਢੰਗ ਨਾਲ ਕਰੋ। ਸੋ ਆਪਾਂ ਇਹਦੇ ਸ਼ੀਸ਼ਿਆਂ ਦੀ ਫਿਟਿੰਗ ਵੀ ਦਿਖਾਵਾਂਗੇ ਤੁਹਾਨੂੰ ਕਿਤੇ ਕਰਦੇ ਹਾਂ। ਇੱਕ ਸੈਲੂਨ ਤਿਆਰ ਹੋ ਰਿਹਾ ਜੀ। ਸੋ ਆਹ ਦੇਖੋ, ਪ੍ਰੋਪਰ ਕੰਧਾਂ ਪੂਰੀ ਘੈਂਟ ਲੱਗ ਰਹੀਆਂ ਨੇ, ਯੂਨੀਕ ਲੱਗ ਰਹੀਆਂ ਨੇ, ਡਿਫਰੈਂਟ ਲੱਗ ਰਹੀਆਂ ਨੇ। ਸੋ ਉਸ ਤੋਂ ਬਾਅਦ ਆਪਾਂ ਸ਼ੀਸ਼ੇ ਦਾ ਕੰਮ ਸ਼ੁਰੂ ਕਰਤਾ, ਬਾਈ ਨੇ ਡਰਿੱਲ ਨਾਲ ਕੰਮ ਸਟਾਰਟ ਕਰਤਾ। ਅੱਧੇ ਸ਼ੀਸ਼ੇ ਲੱਗੇ ਹੋਏ ਨੇ ਅਤੇ ਅੱਧੇ ਲਾ ਤੇ ਦਰਾਜ ਵਿੱਚ ਸੈਲੂਨ ਦੀ ਪੂਰੀ ਘੈਂਟ ਗੱਲਬਾਤ ਬਣਾ ਦਾਂਗੇ। ਸੋ ਫਲੈਕਸਾਂ ਦਾ ਤੁਸੀਂ ਦੇਖੋ ਕਿੰਨਾ ਘੈਂਟ ਗੱਲਬਾਤ ਹੈ। ਸੋ ਆਪਾਂ ਨੂੰ ਇਹਦੇ ਇੱਕ ਇੱਕ ਫਾਇਦੇ ਨੇ ਦੱਸੋ। ਇੱਕ ਸੀਲਨ ਨਹੀਂ ਲੱਗਦੀ, ਸਲਾਬ ਨਹੀਂ ਲੱਗਦੀ, ਸਲਾਬ ਤੋਂ ਛੁਟਕਾਰਾ ਆ ਜਾਂਦਾ ਗਾ ਅਤੇ ਪੇਂਟ ਦਾ ਕੋਈ ਝੰਜਟ ਨਹੀਂ ਰਹਿੰਦੀ, ਕਿਉਂਕਿ ਝੰਜਟ ਐਵੇਂ ਆ ਜੇਕਰ ਆਪਾਂ ਪੇਂਟ ਕਰਾਉਂਦੇ ਹਾਂ ਤਾਂ ਆਪਣਾ ਫਰਸ਼ ਵੀ ਗੰਦਾ ਹੋ ਸਕਦਾ ਗਾ, ਇਹਦੇ ਨਾਲ ਕੋਈ ਦਿੱਕਤ ਨਹੀਂ ਆਉਂਦੀ। ਜੇਕਰ ਵੀਡੀਓ ਜਾਣਕਾਰੀ ਵਧੀਆ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰਨਾ ਨਾ ਭੁੱਲਿਓ ਸੇ ਬੈਲ ਆਈਕਨ ਬਟਨ ਤੇ ਪ੍ਰੈਸ ਕਰਨਾ ਨਾ ਭੁੱਲਿਓ। Thank you ਜੀ। ਧੂਰੀ ਵਾਲਾ ਬਾਰ।